ਹਾਏ, ਕਿੰਨਾ ਸੁੱਖ ਦਾ ਸਾਹ ਆਇਆ ਵਾ। ਸਾਡੀ ਮਾਤਾ ਘਰੇ ਹੈ ਨੀ ਗੀ। ਮੇਰੇ ਤਾਂ ਸੱਚੀ ਸੈਰ ਪੀੜੀ ਲਾ ਦਿੰਦੀ ਹੁੰਦੀ ਸੀਗੀ ਘਰੇ ਰਹਿ ਰਹਿ ਕੇ। ਮੈਂ ਤਾਂ ਨਾ ਆਰਾਮ ਨਾਲ ਤਿੰਨ ਦਿਨ ਹੋ ਗਏ ਸਕੂਨ ਦੀ ਨੀਂਦ ਸੌਂਦੀ ਆ, ਆਪਣਾ ਕੰਮ ਕਰਦੀ ਆ ਮਸਤ ਹੋ ਕੇ, ਠੀਕ ਆ। ਵਿਲ ਹੁਣ ਕੀ ਕਵਾਂ ਮੈਂ ਦੱਸ, ਬਸ ਆ ਵੀ ਨਾ ਜਾਵੇ।
ਜੱਸੀ।
ਅੱਛਾ, ਆ ਜਾਓ ਦੀਦੀ, ਆ ਜਾਓ, ਆ ਜਾਓ, ਬੈਠੋ।
ਹਾਂ ਜੱਸੀ। ਹਾਂ, ਕੀ ਹਾਲ ਆ?
ਬਸ ਵਧੀਆ ਦੀਦੀ, ਤੁਸੀਂ ਦੱਸੋ।
ਹੈਂ? ਹਾਂ, ਬੋਲੀ ਗਈ ਹੋਈ ਆ?
ਮੈਂ ਬੋਲੀ ਦੀਆਂ ਹੀ ਤਾਂ ਗੱਲਾਂ ਕਰਦੀ ਪਈ ਸੀਗੀ।
ਹੈ ਨਾ, ਜਾਂਦੀ ਦੇਖੀ ਸੀ ਉਦਣ ਇੱਕ ਦਿਨ।
ਹਾਏ, ਉਹਨੂੰ ਤਾਂ ਮੈਂ ਹੱਥ ਜੋੜ ਕੇ ਕੱਢਿਆ ਦੀਦੀ।
ਹੈ?
ਹੋਰ
ਹੋਰ ਮੈਂ ਤਾਂ ਹੀ ਮੈਂ ਕਿਹਾ ਪਤਾ ਲੈ ਕੇ ਆਉਣੀ ਆ ਵੀ ਕਿਤੇ ਆ ਤਾਂ ਨਹੀਂ ਗਈ। ਮੈਂ ਕਿਹਾ ਚੱਲ ਸੁੱਖ ਦੇ ਦਿਨ ਕੱਢੂਗੀ ਦੋ ਦਿਨ।
ਉਹ ਨਾ ਹੀ ਆਵੇ, ਨਾ ਹੀ ਆਵੇ। ਕਹਿੰਦੀ ਮੈਂ ਉਹਦੀ ਭੈਣ ਦੇ ਘਰੇ ਜਾਣਾ। ਮੈਂ ਕਿਹਾ ਟਿੰਕੂ ਨੂੰ, ਮੈਂ ਕਿਹਾ ਦੇ ਇਹਨੂੰ ਪੈਸੇ ਤੇ ਤੋਰ, ਚਾਰ ਦਿਨ ਸੁੱਖ ਦਾ ਸਾਹ ਆਵੇ।
ਅੱਛਾ। ਹਾਂ ਹਾਂ, ਹੋਰ ਕੀ, ਦੋ ਦਿਨ ਲਾ ਆਊਗੀ ਉੱਥੇ।
ਮੈਂ ਕਿਹਾ ਤੇ ਹੋਰ ਨਾਲੇ ਮੇਰੀ ਗੱਲ ਸੁਣੋ, ਮੈਂ ਉਹਨੂੰ ਕਿਹੜਾ ਠੇਕਾ ਲਿਆ ਹੋਇਆ ਕੱਲੀ ਦਾ ਬੋਲੀ ਨੂੰ ਸਾਂਭਣ ਦਾ?
ਹਾਂ ਹਾਂ ਹਾਂ, ਸਹੀ ਗੱਲ ਆ। ਹਾਂ, ਭੈਣ ਭਾਈਆਂ ਭੈਣ ਭਾਈਆਂ ਨੂੰ ਵੀ ਪਤਾ ਲੱਗੂ ਨਾਲੇ।
ਆਪੇ ਉਹਦੀ ਭੈਣਾਂ ਨੂੰ ਹਾਂ ਪਤਾ ਲੱਗੂ। ਬਾਅਦ ਚ ਫਿਰ ਪਤਾ ਕੀ ਕਹਿੰਦੀਆਂ ਹੁੰਦੀਆਂ, ਸੱਸਾਂ ਦੀਆਂ ਸੇਵਾ ਨਹੀਂ ਕਰਦੀਆਂ।
ਹਾਂ ਹਾਂ, ਪਤਾ ਲੱਗ ਜੂ।
ਅੱਧ ਚਾਰ ਦਿਨ ਰੱਖ ਕੇ ਪਤਾ ਲੱਗ ਜੂਗਾ ਕਿੱਦਾਂ ਦੀ ਇਹ, ਕਿਹਦੇ ਨਾਲ ਇਹਦੇ ਦਿਨ ਕਿਵੇਂ ਕੱਢੀ ਦੇ ਆ।
ਹਾਂ, ਹੋਰ ਹੈ, ਮੈਂ ਕਿਹਾ ਚੱਲ ਮੈਂ ਦੇਖ ਕੇ ਆਉਣੀ ਆ, ਮੈਂ ਕਿਹਾ ਦੋ ਦਿਨ ਸੁੱਖ ਦੇ ਸਾਹ ਲੈ ਲੂ ਉਹ ਵੀ।
ਹੂੰ, ਤਾਂ ਕਰਕੇ ਮੈਂ ਜਾ ਜਾਵੇ ਮੈਂ ਕਿਹਾ। ਤੇ ਹੋਰ ਮੈਂ ਤਾਂ ਅੱਗੇ ਉਹੀ ਗੱਲ ਕਹਿ ਰਹੀ ਹਾਂ, ਮੈਂ ਕਿਹਾ ਆਰਾਮ ਨਾਲ ਮੈਂ ਤਾਂ ਕੰਮ ਕਰਦੀ ਵਿਹਲੀ ਹੋ ਜਾਂਦੀ ਹਾਂ ਟਾਈਮ ਨਾਲ ਹੀ।
ਹੋਰ ਅੱਛਾ, ਹੂੰ, ਫ੍ਰੀ ਫਿਰ ਹੋ ਜਾਣੀ ਆ।
ਤੇ ਹੋਰ ਅੱਗੇ ਮੈਨੂੰ ਗੋਲੀ ਖਾਣੀ ਪੈਂਦੀ ਸੀ ਸਿਰ ਦੁਖਦੇ ਦੀ।
ਹਾਂ, ਹਾਏ ਹਾਏ, ਕਮਲੀ ਕਰ ਦੂ ਤੈਨੂੰ ਵੀ।
ਬੋਲ ਕਮਲੀ ਕੀ, ਮੈਨੂੰ ਗੋਲੀ ਕਰ ਦੇਣਾ ਨੇ ਜਿਹੜੇ ਮੇਰੇ ਇਹ- ਇਹਦੇ ਹਾਲਾਤ ਆ।
ਸਹੀ ਗੱਲ ਆ, ਹਾਂ, ਇਹਦੇ ਲੱਛਣ ਆ, ਹਾਂ।
ਹਾਂ, ਉੱਚੀ ਬੋਲ ਬੋਲ ਕੇ, ਬੋਲ ਬੋਲ ਕੇ।
ਹੈਂ, ਹਾਂ, ਇਹਨੂੰ ਜਾਂ ਤਾਂ ਕੋਈ ਨੀਂਦ ਨੂੰਦ ਦੀ ਗੋਲੀ ਦੇ ਕੇ ਪਾ ਦਿਆ ਕਰ ਪਰੇ।
ਇੱਥੋਂ ਇਹਨੂੰ ਕੋਈ ਚੀਜ਼ ਨਹੀਂ ਅਸਰ ਹੁੰਦੀ,
ਹਾਂ, ਫਿਰ ਐ ਤਾਂ ਤੈਨੂੰ ਪਾਗਲ ਕਰ ਦੂ ਤੈਨੂੰ ਐ ਤਾਂ।
ਇਹਨੂੰ ਕੋਈ ਚੀਜ਼ ਨਹੀਂ ਅਸਰ ਹੁੰਦੀ। ਜਿਹੜੇ ਹਾਲਾਤ ਆ ਲੱਗਦੇ ਆ, ਹੋਵਾਂਗੀ ਮੈਂ ਪਾਗਲ।
ਹੂੰ, ਹਾਂ, ਮੈਂ ਤਾਂ ਉਦਣ ਭਾਜੀ ਨਾਲ ਜਾਂਦੀ ਦੇਖੀ ਸੀਗੀ, ਮੈਂ ਕਿਹਾ ਜਾਂਦੀ ਹੈ ਲੱਗਦੀ ਕਿਤੇ, ਮੈਂ ਕਿਹਾ।
ਮੈਂ ਹੀ ਕਿਹਾ ਸੀ, ਮੈਂ ਕਿਹਾ ਜੇ ਜਾਂਦੀ ਹੈ ਤਾਂ ਤੋਰ ਦੋ।
ਹੂੰ, ਹਾਂ, ਵਧੀਆ ਤੋਰ ਦਿਆ ਕਰ ਐ।
ਤੇ ਹੋਰ ਹੁਣ ਮੈਂ ਕਿਹਾ ਚੱਲ ਕੱਪੜੇ ਕੁਪੜੇ ਤੈਅ ਮਾਰਦੀ ਆ ਤੇ ਫਿਰ ਦੋ ਘੰਟੇ ਆਰਾਮ ਕਰੂੰਗੀ।
ਹਾਂ, ਫਿਰ ਹੂੰ, ਚੱਲ ਫ੍ਰੀ ਆ ਫਿਰ। ਹਾਂ, ਵਧੀਆ।
ਤੇ ਹੋਰ ਕੀ ਆ।
ਹਾਂ, ਕੁੜੀ ਕੋਲੇ ਤੋਰ ਦਿਆ ਕਰ ਦੋ ਦਿਨ, ਫਿਰ ਕੁੜੀ ਨੂੰ ਵੀ ਪਤਾ ਲੱਗੇ ਵੀ ਚਾਹ ਖਾਂਦੀ ਆ ਕਿਵੇਂ।
ਨਹੀਂ ਹੁਣ ਮੈਂ ਆਪੇ ਨਹੀਂ, ਹੁਣ ਤਾਂ ਭੈਣ ਕੋਲੇ ਗਈ ਹੋਈ ਆ, ਦੇਖਦੇ ਨਾ ਭੈਣ ਦਾ ਟੱਬਰ ਕਿੰਨੀ ਕੁ ਦੇਰ ਰੱਖਦਾ ਗਾ, ਨਾਲੇ ਉਹਦੀਆਂ ਨੋਹਾਂ ਨੂੰ ਪਤਾ ਲੱਗੂਗਾ।
ਹਾਂ, ਕਿੰਨ ਹਾਂ, ਕਿੰਨਾ ਕੁ। ਹਾਂ, ਨੂੰਹਾਂ ਨੂੰ ਨਾਲੇ ਭੈਣ ਨੂੰ ਪਤਾ ਲੱਗੂ ਜਿਹੜੀਆਂ ਗੱਲਾਂ ਕਰਦੀਆਂ ਉੱਠ ਕੇ ਵੀ ਸਾਂਭਦੇ ਨੀ।
ਤੇ ਹੋਰ ਬੋ ਇਹ ਬੋਲੀ ਨੂੰ ਕਿੱਦਾਂ ਰੱਖਣਾ ਗਾ।
ਕਿੱਦਾਂ ਰੱਖਣਾ, ਹਾਂ।
ਕਿੰਨੀ ਗਰਮੀ ਆ।
ਵਧੀਆ ਹੋ ਗਿਆ ਤੈਨੂੰ ਤਾਂ, ਦੋ ਦਿਨ ਸੁੱਖ ਦੇ ਦਿਨ ਕੱਟੇਂਗੀ।
ਏ ਜੱਸੀ, ਪਾਣੀ ਦੇ, ਬੜੀ ਗਰਮੀ ਆ। ਓ ਹੋ ਹੋ,
ਹਾਏ, ਆ ਕਿੱਥੋਂ ਆ ਗਈ?
ਲੈ, ਸ਼ੈਤਾਨ ਨੂੰ ਯਾਦ ਕਰਦੇ ਸੀ, ਸ਼ੈਤਾਨ ਸਿਰ ਤੇ ਖੜਾ।
ਇਹ ਕਿੱਥੋਂ ਆ ਗਈ? ਇਹਨੂੰ ਕਿਸੇ ਨੇ ਨਹੀਂ ਝੱਲਿਆ ਝੁੱਲਿਆ।
ਏਦਾਂ ਕਿਉਂ ਕਰਦੀ ਪਈ ਆ? ਤੇਰਾ ਸਿਰ ਦੁਖਦਾ ਹੈ? ਮੈਨੂੰ ਪਹਿਲਾਂ ਪਾਣੀ ਦੇ ਦੇ। ਕਿੰਨੀ ਗਰਮੀ ਆ, ਕਿੰਨਾ ਖਲਾਰਾ ਪਾਇਆ ਵਾ।
ਬੋਲਾ ਪੁੱਤ।
ਇੰਨੀ ਗਰਮੀ ਆ ਤੇ ਤੂੰ ਟਿਕਦੀ ਨਹੀਂ ਹੈਗੀ।
ਨਾ ਤੈਨੂੰ ਟੇਕ ਨਹੀਂ ਹੈਗੀ, ਤੂੰ ਦੋ ਦਿਨ ਹੋਰ ਲਾ ਆਂਦੀ ਉੱਥੇ।
ਕੀ?
ਦੋ ਦਿਨ ਹੋਰ ਲਾ ਆਂਦੀ ਭੈਣ ਕੋਲੇ, ਸਾਂਭਿਆ ਨਹੀਂ ਤੈਨੂੰ ਕਿਸੇ ਨੇ?
ਮੈਨੂੰ ਨਹੀਂ ਪਤਾ, ਤੂੰ ਪਾਣੀ ਦੇ ਦੇ।
ਤੈਨੂੰ ਕਿਸੇ ਨੇ ਝੱਲਿਆ ਨਹੀਂ?
ਕੀ?
ਤੈਨੂੰ ਕਿਸੇ ਨੇ ਝੱਲਿਆ ਨਹੀਂਗਾ?
ਖੱਲਿਆ ਨਹੀਂ? ਕੀ ਖੋਲਿਆ ਨਹੀਂ?
ਕੁਛ ਨਹੀਂ, ਬੈਠ ਜਾ, ਮੈਂ ਪਾਣੀ ਲਿਆ ਦਿੰਨੀ ਆ।
ਕੀ ਕੀ ਕਹਿੰਦੀ ਆ?
ਦੋ ਦਿਨ ਹੋਰ ਲਾ ਆਂਦੀ ਭੈਣ ਕੋਲੇ।
ਕੀ ਕਰ ਹੁੰਦੀ?
ਨੀ ਭੈਣ ਕੋਲੇ ਹੋਰ ਬੋਲੀਏ ਜਾ ਆਂਦੀ।
ਕਾਹ ਤੋਂ ਮੱਥਾ ਮਾਰੀ, ਉਹਨੂੰ ਕਿਹੜਾ ਸੁਣਦਾ ਪਿਆ?
ਪਤਾ ਨਹੀਂ ਕੀ ਬੋਲੀ ਜਾਂਦੀਆਂ, ਮਿਣ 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 ਕਰੀ ਜਾਂਦੀਆਂ ਨੇ। ਇੰਨੀ ਗਰਮੀ ਆ, ਇਹਨੂੰ ਚਲਾ ਦੇ ਇਹਨੂੰ।
ਨੀ ਭੈਣੇ ਇਹਦੇ ਲਾ ਦੇ, ਇਹਦੇ ਟੂਟੀਆਂ ਲਵਾ ਦੋ।
ਇਹਨੇ ਟੂਟੀਆਂ ਵੀ ਨਹੀਂ ਰੱਖਣੀਆਂ।
ਹਾਏ ਨੀ ਭੈਣੇ, ਇਹ ਤਾਂ ਬਾਹਲਾ ਬੋਲ ਬੱਦਲ ਹਨਾ।
ਹਾਏ ਨੀ, ਇਹ ਬੜਾ ਦੁਖੀ ਕਰਦੀਆਂ ਨੇ, ਦੱਸ ਹੈ।
ਦੋ ਦਿਨ ਕੁੜੀ ਕੋਲੇ ਛੱਡ।
ਆ ਭੈਣ ਕੋਲੇ ਗਈ ਸੀ, ਭੈਣ ਨੇ ਤਾਂ ਰੱਖੀ ਨਹੀਂ ਦੋ ਦਿਨ।
ਹਾਂ,
ਇੰਨੇ ਦਿਨਾਂ ਬਾਅਦ ਆਈ ਆ, ਬੰਦਾ ਸੋਚੇ ਵੀ ਕੋਈ ਪਾਣੀ ਦਵੇ, ਕੋਈ ਚਾਹ ਦਵੇ।
ਇੰਨੇ ਦਿਨਾਂ ਬਾਅਦ, ਤਿੰਨ ਦਿਨ ਹੀ ਹੋਏ ਹਜੇ, ਆ ਚੌਥੇ ਦਿਨ
ਤਿੰਨ
ਪਤਾ ਨਹੀਂ
ਤੋਰਤੀ।
ਦਿਨ, ਤੀਜੇ ਦਿਨ ਤਾਂ ਆ ਗਈ ਆ, ਦੋ ਦਿਨ ਤਾਂ ਹੋਏ ਆ।
ਪਤਾ ਨਹੀਂ ਕੀ ਬੁੜਬੁੜ ਕਰੀ ਜਾਂਦੀਆਂ ਨੇ। ਹੋਏ ਹੋਏ, ਬਾਹਰ ਤਾਂ ਕਿੰਨੀ ਗਰਮੀ ਆ, ਲੋਕੀ ਪਤਾ ਨਹੀਂ ਕਿੱਦਾਂ ਤੁਰੇ ਫਿਰਦੇ ਆ,
ਇਹਨੂੰ ਤਾਂ ਮੈਂ ਹੀ ਝੱਲਣਾ, ਕਿਸੇ ਨੇ ਨਹੀਂ ਝੱਲਣਾ।
ਨਹੀਂ ਚੱਲਦਾ ਭੈਣੇ, ਸੱਚੀ ਗੱਲ ਆ।
ਇੰਨੀ ਗਰਮੀ ਆ।
ਭੈਣ ਕੋਲੇ ਆਪਦੀ ਕੋਲੇ ਦੋ ਦਿਨ ਹੋਰ ਲਾ ਆਉਂਦੀ, ਇੱਥੇ ਤੂੰ ਕੀ ਕਰਨਾ ਸੀ?
ਉਹ ਡਰਦਾ ਦੱਸਦਾ ਨਹੀਂ ਪਿਆ।
ਕੀ ਦੋ ਕੀ ਦੋ
ਜਾਣ ਭੈਣੇ, ਤੇਰੇ ਨਾਲ ਤਾਂ ਮੱਥਾ ਹੀ ਮਾਰਨਾ ਫਜ਼ੂਲ ਆ।
ਕੀ ਆ? ਤੇਰਾ ਵੀ ਦੁਖਦਾ?
ਤੇਰੇ ਤਾਂ ਮੱਥਾ ਹੀ ਮਾਰਨਾ ਫਜ਼ੂਲ ਆ, ਮੈਂ ਤਾਂ ਚੱਲੀ ਆ।
ਹਾਏ ਨੀ, ਦੋਵੇਂ ਜਣੀਆਂ ਐ ਹੀ ਕਰੀ ਜਾਂਦੀਆਂ, ਐ ਹੀ ਕਰੀ
ਦੋ ਦਿਨ ਭੈਣ
ਆ ਲੈ
ਜਾਂਦੀਆਂ ਨੇ।
ਕੋਲੇ ਹੋਰ ਲਾ ਆਉਂਦੀ ਤੂੰ, ਇੱਥੇ ਜਾਣ ਖਾਣ ਨੂੰ ਫੇਰ ਆ ਗਈ।
ਮੈਂ ਤਾਂ ਪਾਣੀ ਪੀ ਲਾ।
ਕੀ
ਉਹਦਾ ਵਿਚਾਰੀ ਦਾ ਜਾਣ ਖਾਣ ਨੂੰ ਦੋ ਦਿਨ ਹੋਰ ਲਾ ਜਾਂਦੀ, ਭੈਣ ਨੇ ਸਾਂਭਿਆ ਨੀ।
ਕੀ ਖਾਣ ਨੂੰ?
ਕਾ ਤੋਂ ਇਹਦੇ ਨਾਲ ਬੋਲੇ ਨੀ, ਸੁਣਦਾ ਨਹੀਂ, ਕਰਦਾ ਨਹੀਂ, ਮੱਥਾ ਮਾਰੀ ਜਾਣਾ ਇਹਦੇ ਨਾਲ।
ਹਾਂ ਹਾਂ, ਨੀਂਦ ਦੀਆਂ ਗੋਲੀਆਂ ਦੇ ਕੇ ਪਾ ਦਿਆ ਕਰ।
ਪਤਾ ਨਹੀਂ ਕੀ ਬੋਲੀ ਜਾਂਦੀਆਂ, ਇੰਨੀ ਗਰਮੀ ਆ,
ਕੱਲ ਨੂੰ ਕੁਛ ਹੋ ਗਿਆ, ਮੇਰੀ ਜਾਨ ਨੂੰ ਸਿਆਪਾ ਪੈਣਾ।
ਐਂ ਬੋਲੀ ਜਾਂਦੀ, ਤੈਨੂੰ ਕਮਲੀ ਕਰ ਦੂ ਇਹ ਤਾਂ।
ਐ ਇੰਨੀ ਗਰਮੀ ਆ ਤੇ ਬੋਲੀ ਜਾਂਦੀਆਂ ਨੇ ਇਹ ਤਾਂ।
ਉਦੋਂ ਹੋਣਾ ਹੀ ਆ ਮੈਂ।
ਹਾਂ, ਤੈਨੂੰ ਕਮਲੀ ਕਰ ਦੂ।
ਹਾਂ, ਠੰਡਾ ਪਾਣੀ ਪੀ ਕੇ ਚੈਨ ਆ ਗਿਆ ਮੈਨੂੰ ਤਾਂ।
ਚੱਲ ਭੈਣੇ, ਮੈਂ ਤਾਂ ਜੱਸੀ ਜਾਨੀ ਆ, ਤੂੰ ਕਮਲੀ ਨਾ ਮਾਰ ਮੱਥਾ।
ਹਾਂ, ਹਾਏ ਨੇ ਕਿੱਡਾ ਖਲਾਰਾ ਪਾਇਆ ਵੇਖ ਲਾ, ਹੈ ਕੋਈ ਹਾਲ ਹੈਗਾ ਵਾ? ਇਹਨੂੰ ਵੀ ਨਹੀਂ ਧੁੱਪ ਚ ਟਿਕਾ ਹੈ, ਦਿਨ ਚੜ੍ਹਦੇ ਹੀ ਆ ਜਾਂਦੀ ਆ ਅੱਗੇ, ਪਤਾ ਨਹੀਂ ਆਣ ਕੇ ਕੀ ਬੋਲਦੀ ਰਹਿੰਦੀ ਆ। ਇਹ ਤੂੰ ਫੇਰ ਇੱਥੇ ਬਹਿ ਗਈ ਆ? ਮੈਨੂੰ ਭੁੱਖ ਲੱਗੀ ਆ, ਰੋਟੀ ਦੇ ਦੇ ਮੈਨੂੰ। ਨਾਲੇ ਇਹਨੂੰ ਚਲਾ ਦੋ, ਇਹ ਕਾਹਦੇ ਵਾਸਤੇ ਲਾਇਆ ਡੱਬਾ? ਮੈਂ ਨਹੀਂ ਇਹਦੀ ਹਵਾ ਲੈ ਸਕਦੀ, ਇੰਨੀ ਬਾਹਰ ਗਰਮੀ ਆ। ਉੱਠ ਜਾ ਹੁਣ ਰੋਟੀ
ਉਹ ਲਿਆ ਦਿੰਨੀ ਆ, ਚੌਲ ਬਣਾਏ ਆ, ਲਿਆ ਦਿੰਨੀ ਆ,
ਜਾ ਉੱਠ ਫਿਰ। ਪਤਾ ਨਹੀਂ ਕੀ ਬੋਲੀ ਜਾਂਦੀ ਆ। ਹਾਂ, ਇੰਨੀ ਗਰਮੀ ਆ, ਬੰਦਾ ਪਹਿਲਾਂ ਵੇਖੇ ਵੀ ਘਰੇ ਮੈਂ ਆਈ ਆ ਸੱਸ ਮਾਂ, ਉਹਨੂੰ ਪਹਿਲਾਂ ਮੈਂ ਰੋਟੀ ਪਾਣੀ ਦੇਵਾਂ, ਕੁਛ ਦੇਵਾਂ।
ਲਿਆ ਦਿੰਨੀ ਆ।
ਆਪਦੇ ਹੀ ਪਤਾ ਨਹੀਂ ਕੀ ਬੋਲੀ ਜਾਂਦੀ ਆ, ਨਾ ਮੈਨੂੰ ਸੁਣਦਾ ਨਾ ਕੁਛ ਹੋਰ।
ਇਹਨੂੰ ਕਿਸੇ ਨੇ ਨਹੀਂ ਝੱਲਣਾ ਹੈਗਾ।
ਹਾਂ, ਪਤਾ ਨਹੀਂ ਕੀ ਬੁੜ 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 ਕਰੀ ਜਾਂਦੀ, ਬੰਦਾ ਥੋੜਾ ਉੱਚੀ ਬੋਲ ਲਵੇ ਨਾ। ਟਾਈਮ ਲਾਤਾ, ਅਜੇ ਤੱਕ ਨਹੀਂ ਲੈ ਕੇ ਆਈ ਰੋਟੀ। ਬੜਾ ਹੌਲੀ ਹੌਲੀ ਕੰਮ ਕਰਦੀ ਆ ਏ।
ਖਾ ਲੈ ਮੈਂ ਤਾਂ ਚੌਲ ਖਾ ਲਾ।
ਆ ਕੀ ਫਾਹ ਵੱਢਤਾ ਨਾ, ਮੈਂ ਰੋਟੀ ਖਾਣੀ ਆ, ਮੈਂ ਨਹੀਂ ਚੌਲ ਖਾਣੇ। ਆ ਪਤਾ ਵੀ ਆ ਵੀ ਮੈਂ ਚੌਲ ਖਾਂਦੀ ਨਹੀਂ, ਤਾਂ ਵੀ ਮੈਨੂੰ ਲਿਆ ਕੇ ਫੜਾਤੇ ਆ।
ਇੰਨੀ ਗਰਮੀ ਆ, ਮੈਂ ਲੰਗਰ ਕਿੱਥੋਂ ਪਕਾ ਕੇ ਦੇਵਾਂ ਹੁਣ?
ਮੈਨੂੰ ਰੋਟੀ ਬਣਾ ਕੇ ਦੇ ਆ।
ਓਏ ਆ ਆਹੀ ਬਣਾਏ ਆ ਮਾਤਾ, ਅਸੀਂ ਵੀ ਆਹੀ ਖਾਦੇ ਹੈਗੇ।
ਕੀ ਕੀਤਾ?
ਅਸੀਂ ਵੀ ਆਹੀ ਖਾਦੇ ਹੈਗੇ।
ਮੈਂ ਨਹੀਂ ਖਾਣੇ, ਮੈਂ ਨਹੀਂ ਖਾਣੇ, ਮੈਨੂੰ ਰੋਟੀ ਦੇ।
ਹਾਏ ਰੱਬਾ, ਇਹ ਕਾਹਤੋਂ ਆ ਗਈ ਆ?
ਹਾਂ,
ਮੈਨੂੰ ਤਾਂ ਸੀਗਾ ਵੀ ਚੱਲ ਦੋ ਚਾਰ ਦਿਨ ਨਹੀਂ ਆਉਂਦੀ, ਆਪਦੀ ਮਰਜ਼ੀ ਨਾਲ ਬਣਾ ਬਣਾ ਕੇ ਖਾਵਾਂਗੇ ਅਸੀਂ ਖਾਣੇ।
ਹੁਣ ਖੜੀ ਆ।
ਉਹ ਖਾ ਲਾ।
ਮੈਂ ਨਹੀਂ ਖਾਣਾ, ਮੈਂ ਵੇਖਾਂ ਕੁਛ ਆਪ ਹੀ ਫਰਿੱਜ ਦੇ ਵਿੱਚੋਂ ਕੀ ਦੇ ਦਿੱਤਾ। ਚੱਲ ਪਿੱਛੇ ਹੋ, ਆ ਪਿੱਛੇ ਹੋ ਜਾ। ਚੌਲ ਮੱਥੇ ਮਾਰਤੇ ਆ, ਪਤਾ ਵੀ ਆ ਮੈਂ ਖਾਂਦੀ ਨਹੀਂ ਆ।
ਜਾ। ਹਾਂ, ਮੈਂ ਖਾ ਲੈਂਦੀ ਹਾਂ। ਨਹੀਂ ਖਾਣੇ ਤਾਂ ਨਾ ਖਾ, ਨਖਰੇ ਨਾ ਕਰ, ਠੀਕ ਹੈ ਨਾ? ਅਸੀਂ ਤਾਂ ਆਪਦੀ ਮਰਜ਼ੀ ਦੀਆਂ ਚੀਜ਼ਾਂ ਬਣਾ ਕੇ ਖਾਈਏ। ਸਾਨੂੰ ਤਾਂ ਸੀਗਾ ਵੀ ਨਹੀਂ ਆਉਂਦੀ ਹਜੇ ਚਾਰ ਦਿਨ, ਕਿੱਥੇ ਆ ਵੜੀ ਆ ਇਹ? ਹਾਏ ਰੱਬਾ, ਫੇਰ ਉਹੀ ਰੋਟੀਆਂ ਪਕਾਓ, ਦਾਲਾਂ ਬਣਾਓ। ਬਸ ਇਹਨੂੰ ਤਾਂ ਦਾਲ ਚਾਹੀਦੀ ਆ, ਰੋਟੀ ਚਾਹੀਦੀ, ਬਸ ਹੋਰ ਨਹੀਂ ਕੁਛ ਵੀ ਚਾਹੀਦਾ। ਤੇ ਸਾਨੂੰ ਵੀ ਦਾਲਾਂ ਖਵਾ ਖਵਾ ਕੇ ਮਰੀਜ਼ ਬਣਾਊਗੀ।
ਦੇਖ, ਆਪ ਖਰਬੂਜੇ ਲਿਆ ਲਿਆ ਖਾਂਦੀ ਆ ਹੈ ਤੇ ਮੈਨੂੰ ਦੱਸਿਆ ਵੀ ਨਹੀਂ। ਇਹਨੂੰ ਤਾਂ ਮੌਜ ਲੱਗ ਜਾਂਦੀ ਆ। ਹਾਏ ਰੱਬਾ, ਫਰਿੱਜ 'ਚ ਵੀ ਕੁਛ ਨਹੀਂ ਹੈਗਾ ਖਾਣ ਨੂੰ। ਹੈ ਬੰਦਾ ਬਣਾਉਣ ਲੱਗਾ ਮੈਨੂੰ ਪੁੱਛ ਹੀ ਲਵੇ ਵੀ ਚੌਲ ਬਣਾਉਣ ਲੱਗੀ ਆ ਮੈਂ, ਕੀ ਖਾਵਾਂ ਹੁਣ ਮੈਂ ਦੱਸ। ਆ ਵੀ ਖਾਲੀ ਪਿਆ ਹੈ। ਕਿੰਨਾ ਇਹਨੇ ਮੈਨੂੰ ਤੰਗ ਕੀਤਾ। ਆਪ ਵੇਖ ਕਿਵੇਂ ਖਰਬੂਜੇ ਖਾਦੇ ਆ ਛਿੱਲ ਛਿੱਲ ਕੇ। ਇੰਨਾ ਨਹੀਂ ਪਤਾ ਵੀ ਸੱਸ ਮਾਂ ਵੀ ਆਈ ਆ, ਉਹਨੂੰ ਵੀ ਕੁਛ ਦੇਣਾ ਵਾ। ਕਰਦੀ ਆ ਮੈਂ ਇਹਦੇ ਨਾਲ ਗੱਲ।
ਨਹੀਂ ਖਾਣੇ ਤਾਂ ਨਾ।
ਫਰਿੱਜ ਵੀ ਸਾਰੀ ਖਾਲੀ ਕੀਤੀ ਪਈ ਆ। ਖਰਬੂਜੇ ਇੰਨੇ ਛਿੱਲ ਕੇ ਤੂੰ ਕੱਲੀ ਨੇ ਖਾ ਲਏ ਆ, ਤੈਨੂੰ ਇਹ ਨਹੀਂ ਸੀ ਪਤਾ ਵੀ ਉਹਨੇ ਵੀ ਆਉਣਾ ਵਾ? ਹੈ ਤੇ ਚੌਲ ਜੇ ਸੜੇ ਜੇ ਧਰ ਲਏ, ਫਰਿੱਜ 'ਚ ਵੀ ਕੋਈ ਚੀਜ਼ ਨਹੀਂ ਹੈਗੀ। ਆ ਲੈਣ ਦੇ ਮੇਰੇ ਮੁੰਡੇ ਨੂੰ ਆ, ਮੈਂ ਨਹੀਂ ਖਾਣਾ ਹੁਣ ਕੁਛ ਵੀ।
ਪਾਗਲ ਹੋ ਗਈ। ਮੈਂ ਖਰਬੂਜੇ ਖਾਦੇ, ਇਹ ਤਾਂ ਸਾਡੇ ਵੀ ਨਵਾਲਾ ਬਾਹਰ ਨੂੰ ਕੱਢਦੀ ਹੈਗੀ। ਆਉਂਦਾ ਤਾਂ ਆ ਜਾਵੇ। ਆ ਮੈਂ ਵੀ ਉਹਨੂੰ ਕਹਾ ਜਾਂਦਾ ਨਾ ਟਿੰਕੂ ਨੂੰ, ਮੈਂ ਵੀ ਕਹਿੰਦੀ ਉਹਨੂੰ ਵੀ ਇਹ ਗੱਲ ਨਾ ਇੱਕ ਪਾਸੇ ਲਾ, ਮੈਥੋਂ ਇਹ ਬੋਲੀ ਨਾਲ ਸਿਰ ਖਪਾਈ ਨਹੀਂ ਹੁੰਦੀ ਗੀ। ਹੂੰ ਜਾਂ ਤਾਂ ਸਾਹਿਬ ਦੇ ਇਹਦਾ ਇਲਾਜ ਕਰਾ ਦੇ, ਜਾਂ ਇਹਨੂੰ ਫਿਰ ਜਾਂ- ਜਾਂ ਇਹ ਤੇਰੇ ਨਾਲ ਰਹੂਗੀ ਜਾਂ ਮੈਂ ਰਹੂੰਗੀ, ਇੱਕ ਪਾਸੇ ਹੀ ਹੋਊਗਾ ਹੁਣ।
ਮੈਨੂੰ ਲੱਗਦਾ ਆ ਗਿਆ ਟਿੰਕੂ। ਟਿੰਕੂ, ਉਰੇ ਆ ਪੁੱਤ, ਮੇਰੀ ਗੱਲ ਸੁਣ। ਤੇਰੀ ਘਰ ਵਾਲੀ, ਮੈਂ ਇੰਨੀ ਗਰਮੀ 'ਚ ਧੁੱਪਿਓਂ ਆਈ ਆ, ਮੈਂ ਕਿਹਾ ਵੀ ਮੈਨੂੰ ਭੁੱਖ ਲੱਗੀ ਆ, ਰੋਟੀ ਦੇ ਦੇ, ਤੇ ਮੈਨੂੰ ਚੌਲ ਦੇ ਤੇ ਤੇ ਆ ਮੈਂ ਤੈਨੂੰ ਪਤਾ ਮੈਂ ਚੌਲ ਖਾਂਦੀ ਨਹੀਂ ਹੈ, ਤੇ ਮੈਂ ਰਸੋਈ 'ਚ ਬਾਅਦ 'ਚ ਵੇਖ ਕੇ ਗਈ, ਫਰਿੱਜ ਵੀ ਖਾਲੀ, ਤੂੰ ਇੰਨੇ ਖਰਬੂਜੇ ਲੈ ਕੇ ਆ, ਸਾਰੇ ਚੀਰ ਕੇ ਖਾ ਗਈ। ਕੋਈ ਨਹੀਂ ਚੀਜ਼ ਦਿੰਦੀ ਹੈਗੀ ਖਾਣ ਨੂੰ। ਮੈਂ ਤੈਨੂੰ ਇਹ ਗੱਲ ਕਹਿੰਨੀ ਆ, ਇਹ ਮੈਨੂੰ ਬੜਾ ਤੰਗ ਕਰਦੀ ਆ, ਇਹਨੂੰ ਘਰੋਂ ਕੱਢ।
ਮਾਤਾ, ਟਿਕੀ ਰਹਿ ਇੱਥੇ ਹੀ, ਕਿਤੇ ਨਹੀਂ ਜਾਣਾ।
ਕੀ ਟਿੱਕੀ? ਕੀ ਕਹਿਣਾ ਹੈ?
ਇੱਥੇ ਰਹਿ, ਕਿਸੇ ਨੇ ਕਿਤੇ ਨਹੀਂ ਜਾਣਾ, ਚੁੱਪ ਕਰ ਜਾ।
ਮੈਂ ਕੋਈ ਟਿੱਕੀ ਟੁੱਕੀ ਨਹੀਂ ਖਾਣੀ।
ਉਹ ਟਿੱਕੀ ਨਹੀਂ, ਰੁ- ਰੁਕ ਜਾ ਇੱਥੇ ਹੀ।
ਤੂੰ ਇਹਨੂੰ ਘਰੋਂ ਕੱਢ, ਇਹ ਮੈਨੂੰ ਕੁਛ ਖਾਣ ਨੂੰ ਨਹੀਂ ਦਿੰਦੀ।
ਮੈਂ ਬੁਲਾਉਣਾ, ਪੁੱਛਦਾ ਦਿੰਦੀ ਕਿ ਨਹੀਂ ਖਾਣ ਨੂੰ।
ਕੀ?
ਜੱਸੀ ਨੂੰ ਬੁਲਾਉਣਾ।
ਲੱਸੀ ਨਹੀਂ ਦਿੱਤੀ, ਲੱਸੀ ਵੀ।
ਯਾਰ ਕਿਤਾ ਬੋਲੇ ਉਹ ਕਿਹੜੀ ਲੱਸੀ? ਜੱਸੀ ਨੂੰ ਬੁਲਾਉਣਾ ਵਾ। ਐਵੇਂ ਲੱਸੀ ਲੁੱਸੀ ਸੁਣਦਾ ਕੋਈ ਸਿੱਧੀ ਗੱਲ ਨਹੀਂ ਸੁਣਦੀ ਤੈਨੂੰ। ਇੱਕ ਤਾਂ ਬੋਲੇ ਦਾ ਬੜਾ ਬੁਰਾ ਹਾਲ ਹੋਣਾ, ਮੈਂ ਕੀ ਹਾ- ਕਰਾਂ ਯਾਰ, ਇਹਦਾ ਕੋਈ ਹਾਲ ਨਹੀਂ ਬੋਲੇ ਬੰਦਾ।
ਪਤਾ ਨਹੀਂ ਕੀ ਕਰੀ ਜਾਂਦਾ।
ਜੱਸੀ, ਉਰੇ ਆ।
ਮੈਂ ਕਹੀ ਜੰਨੀ ਆ ਹੈ, ਮੈਂ ਕੁਛ ਕਹਿੰਨੀ ਆ, ਇਹ ਪਤਾ ਨਹੀਂ ਕੀ ਬੋਲੀ ਜਾਂਦਾ, ਬੁੜਬੁੜ ਬੁੜਬੁੜ ਕਰੀ ਜਾਂਦਾ।
ਸਮਝਾਉਣਾ ਤੈਨੂੰ, ਸਮਝਾਉਣਾ।
ਆ ਜੀ, ਕੀ ਆ?
ਮੈਂ ਕਹੀ ਜੰਨੀ ਇਹਨੂੰ ਘਰੋਂ ਕੱਢ।
ਕਿਉਂ, ਮੈਨੂੰ ਕਦੋਂ ਘਰੋਂ ਕੱਢੇ?
ਐਵੇਂ ਰੌਲਾ ਪਈ ਜਾਂਦੀ ਘਰੋਂ ਕੱਢ। ਕੀ ਹੋਇਆ ਕੀ ਅੱਜ?
ਕੁਛ ਨਹੀਂ, ਦੁਪਹਿਰ ਸਿਖਰ ਦੁਪਹਿਰ ਜਦੋਂ ਆਈ ਇਹ, ਆ ਕੇ ਪਾਣੀ ਮੰਗਿਆ, ਮੈਂ ਪਾਣੀ ਦਿੱਤਾ।
ਹਾਂ,
ਮੈਨੂੰ ਕਹਿੰਦੀ ਭੁੱਖ ਲੱਗੀ, ਮੈਂ ਚੌਲ ਬਣਾਏ ਸੀ, ਮੈਂ ਚੌਲ ਦਿੱਤੇ।
ਉਹ ਪਸੰਦ ਨਹੀਂ ਆਏ ਚੌਲ, ਕਹਿੰਦੀ ਖਰਬੂਜੇ ਸਾਰੇ ਖਾ ਕੇ ਕੱਟ ਕੇ।
ਇੱਕ ਖਰਬੂਜਾ ਸੀ, ਉਹੀ ਮੈਂ ਕੱਟ ਕੇ ਖਾਧਾ ਗਾ। ਉਹ ਯੂਵੀ ਨੂੰ ਮੈਂ ਦਿੱਤਾ ਸੀਗਾ।
ਕੀ ਕਹਿੰਦੀ ਆ?
ਮੇਰੇ ਤੋਂ ਇਹਦੇ ਨਾਲ ਮੱਥਾ ਨਹੀਂ ਵੱਜਦਾ ਡਿੰਕੂ, ਮੇਰਾ ਸਿਰ ਦੁਖਣ ਲੱਗ ਜਾਂਦਾਗਾ। ਇਹਨੂੰ ਨਾ ਤਾਂ ਕੋਈ ਸਮਝ ਆਉਂਦੀ ਨਾ ਸੋ, ਕੀ ਕਰਾਂ ਮੈਂ ਇਹਦਾ ਹੱਲ?
ਤਾਂ ਮੈਨੂੰ ਦੱਸੋ ਹੁਣ ਮੈਂ ਕੀ ਕਰਾਂ?
ਇਹਦੇ ਮਸ਼ੀਨ ਮਸ਼ੂਨ ਲਵਾ ਦੇ ਨਾ।
ਮੈਂ
ਇਹਦੀ ਭੈਣ ਨੇ ਤੇ ਆ ਦੇ ਲਗਈ ਸੀ ਨਾ ਉੱਥੇ ਬੜੇ ਚਾਵਾਂ ਨਾਲ, ਮੈਂ ਜਾਂਦੀ ਇਹਦੀ ਭੈਣ ਕੋਲ, ਉਹਨੇ ਰੱਖਿਆ ਕਿਉਂ ਨਹੀਂ ਫਿਰ ਇਹਨੂੰ?
ਕੀ ਕਹਿੰਦੀ ਆ? ਖਾਦਾ ਨਹੀਂ ਆ?
ਭੈਣ ਕੋ ਗਈ ਸੀ।
ਕੀ?
ਭੈਣ ਕੋ ਗਈ ਸੀ।
ਪਤਾ ਨਹੀਂ ਕੀ ਕਹਿੰਦਾ ਹੈ, ਮੈਨੂੰ ਨਹੀਂ ਸੁਣਦਾ।
ਭੈਣ ਕੋ ਨਹੀਂ ਗਈ ਸੀ ਤੂੰ?
ਡੈਣ ਕੋਲ?
ਉਹਨੇ ਭੈਣ ਕੋ।
ਡੈਣ?
ਉਹ ਡੈਣ ਨਹੀਂ, ਤੇਰੀ ਭੈਣ ਰੱਖਿਆ ਨਹੀਂ ਉਹਨੇ ਹੁਣ ਤਿੰਨ ਤਿੰਨ ਦਿਨ, ਚਾਰ ਦਿਨ।
ਪਤਾ ਨਹੀਂ ਕੀ ਬੋਲਦਾ ਵਾ।
ਭੈਣ।
ਕੀ ਬਾਰ-ਬਾਰ ਡੈਣ ਡੈਣ ਕਰੀ ਜਾਂਦਾ ਵਾ, ਸੁਣਦਾ ਮੈਨੂੰ ਸਮਝ ਹੀ ਨਹੀਂ ਆਉਂਦੀ ਹੈਗੀ। ਮੈਂ ਕੁਛ ਬੋਲਦੀ ਆ, ਇਹ ਕੁਛ ਕਹਿੰਦੇ ਆ।
ਤੂੰ ਕਦੋਂ ਆ- ਗਈ ਸੀ ਨਾ ਹੁਣ ਭੈਣ ਕੋਲ ਆਪਣੇ, ਹੁਣ ਆ ਗਈ ਆ ਨਾ, ਉਹਨੇ ਤੈਨੂੰ ਰੱਖਿਆ ਨਹੀਂ ਚਾਰ ਦਿਨ ਫਿਰ।
ਇਹਨੂੰ ਕਿਹਨੇ ਝੱਲਣਾ? ਇਹਨੂੰ ਆਪਣੇ ਕੋਲ ਹੀ ਰਹਿਣਾ ਇਹਨੇ, ਇਹਨੂੰ ਕਿਸੇ ਨੇ ਨਹੀਂ ਝੱਲਣਾ।
ਪਤਾ ਨਹੀਂ ਕੀ ਕਰੀ ਜਾਂਦੀ ਆ, ਪਤਾ ਨਹੀਂ ਕੀ ਬੋਲੀ ਜਾਂਦੀ ਆ।
ਰੋਟੀ ਪਾਣੀ ਦੀ ਇਹਨੂੰ ਸਮਝ ਨਹੀਂ ਆਉਂਦੀ। ਤੇ ਰੋਟੀ ਖਾਧੀ ਇਹਨੇ ਹੁਣ?
ਮੈਂ ਚੌਲ ਦਿੱਤੇ, ਕਹਿੰਦੇ ਨਹੀਂ ਖਾਣੇ, ਮੈਨੂੰ ਰੋਟੀ ਬਣਾ ਕੇ ਦੇ। ਮੈਂ ਚੌਲ ਬਣਾਏ ਸੀ।
ਤੇ ਲਿਆ ਕੇ ਰੱਖ ਦੇ, ਜਦੋਂ ਭੁੱਖ ਲੱਗੂ ਆਪੇ ਖਾ ਲੂ। ਜਾ।
ਦੋਵੇਂ ਜਣੇ ਮੇਰੀ ਸੁਣਦੇ ਨਹੀਂ ਆ।
ਉਹ ਅਸੀਂ ਤਾਂ ਸੁਣਦੇ, ਤੂੰ ਨਹੀਂ ਸੁਣਦੀ।
ਇਹਨੇ ਸੁਣਨਾ ਵੀ ਨਹੀਂ।
ਪਤਾ ਨਹੀਂ ਯਾਰ ਕੀ ਕਰਾਂਗਾ ਉਹਦਾ ਹੱਲ ਮੈਂ। ਚੱਲ
ਮੈਂ ਹੱਥ ਜੋੜਦੀ ਆ, ਜਾਂ ਤਾਂ ਇਹਨੂੰ ਰੱਖ ਲੈ ਜਾਂ ਮੈਨੂੰ ਘਰੋਂ ਕੱਢ ਦੇ।
ਆ ਕਿੱਥੇ ਚੱਲੀ ਸਤਿ ਸ੍ਰੀ ਅਕਾਲ ਬੁਲਾ ਕੇ?
ਉਹ ਕਿਤੇ ਨਹੀਂ ਚਲੀ, ਤੂੰ ਆਪਣਾ ਇਹਦੇ ਤੇ ਧਿਆਨ ਨਾਲ ਦੇ, ਚੁੱਪ ਕਰਕੇ ਪੈ ਜਾ, ਤੈਨੂੰ ਚੌਲ ਲਿਆ ਦੇ, ਤੂੰ ਰੋਟੀ ਖਾ।
ਕੀ ਕਰ?
ਕੀ ਸੁਣਦੀ ਹੈ ਤੇਰੀ ਗੱਲ? ਕੋਈ ਸੁਣੀ ਹੈ ਜਿਹੜੀ ਇਹਨੇ ਸੁਣਾਈ?
ਹਾਂ ਹਾਂ ਹੂੰ
ਇਹ ਨਹੀਂ ਸੁਣਦੀ, ਜਿੰਨਾ ਮਰਜ਼ੀ ਕਹਿ ਲੈ ਇਹਨੂੰ।
ਪਤਾ ਨਹੀਂ ਕੀ ਬੋਲੀ ਜਾਂਦੀ ਆ।
ਹੂੰ ਹੂੰ ਹੂੰ, ਹੂੰ
ਸੌਂ ਜੰਨੀ ਆ।
ਜਾ ਇਹਨੂੰ ਚੌਲ ਲਿਆ ਦੇ, ਇੱਥੇ ਰੱਖ ਦੇ, ਖਾ ਕੇ ਸੌਂ ਜੂਗੀ।
ਰੋਟੀ ਦਿੱਤੀ ਨਹੀਂ ਆ ਮੈਨੂੰ ਤੇ ਭੁੱਖੀ ਨੂੰ ਕਹਿੰਦੇ ਸੌਂ ਜਾਓ।
ਇਹਨੇ ਨਹੀਂ ਖਾਣੀ, ਉੱਥੇ ਰੱਖੇ ਹੀ ਪਲੇਟ।
ਹਾਂ, ਭੁੱਖੀ ਨੂੰ ਮੈਨੂੰ ਕਹਿੰਦੇ ਸੌਂ ਜਾਓ।
ਪਾਣੀ ਦੇ ਦੇ ਇਹਨੂੰ, ਲਾਗੇ ਰੱਖ ਦੇ, ਪਾਣੀ ਪੀ ਲੈ।
ਪਤਾ ਨਹੀਂ ਕੀ ਦੋਵੇਂ ਜਣੇ ਕਰੀ ਜਾਂਦੇ, ਮੇਰੀ ਤਾਂ ਸੁਣਦਾ ਹੀ ਨਹੀਂ। ਮੇਰਾ ਮੁੰਡਾ ਇਹਨੇ ਵੱਸ 'ਚ ਕਰ ਲਿਆ। ਡੈਣ ਜੀ, ਇੰਨਾ ਮੇਰਾ ਮੁੰਡਾ ਚੰਗਾ ਸੀ।
ਆਹ ਸੁਣ ਲੈ ਹੁਣ ਕੀ ਕਹਿਣ ਡਈ ਹੈਗੀ।
ਮੈਨੂੰ ਮੁੰਡਾ ਵੇਖ ਲੈ।
ਮੇਰੀ ਗੱਲ ਸੁਣ ਲੈ ਮਾਤਾ, ਤੂੰ ਬੋਲੀ ਆ, ਅਸੀਂ ਬੋਲੇ ਨਹੀਂ ਹੈਗੇ। ਵੱਸ ਚ ਕਰ ਲਿਆਗਾ।
ਉਹ ਚੱਲ ਜਾ, ਉਹਨੂੰ ਪਤਾ ਨਹੀਂ ਲੱਗਦਾ ਪਿਆ, ਜਾ ਚੱਲ ਜਾ।
ਪਤਾ ਨਹੀਂ ਲੱਗਦਾ ਸਾਰਾ ਫਿਰ ਮ-
ਚੱਲ ਜਾ, ਚੁੱਪ ਕਰ। ਕੋਈ ਨੀ। ਬੋਲੀ ਨਹੀਂ ਸਮਝ ਆਉਂਦੀ ਉਹਨੂੰ, ਸੁਣਦਾ ਨਹੀਂ, ਬੋਲੀ ਹੋਈ ਵੀ ਆ, ਮਸ਼ੀਨ ਮਸ਼ੂਨ ਦਾ ਹੱਲ ਕਰਨਾ ਪੈਣਾ।
ਤੇ ਮਸ਼ੀਨ ਲਵਾ ਦੇ।
ਦੇਖਦੇ ਹਾਂ, ਜਾ ਤੂੰ।
ਕੋਈ ਵੱਡੀ ਸਾਰੀ ਲਵਾਈ ਜਿਹਦੇ ਨਾਲ ਮਾੜੇ ਦੂਰੋਂ ਵੀ ਖੜਾ ਬੰਦਾ ਸੁਣੇ ਇਹਨੂੰ।
ਉਹ ਸੁਣ ਜਾਂਦਾ ਹੁੰਦਾ ਫਿਰ। ਹੋਰ ਆ ਨਾ, ਪਤਾ ਨਹੀਂ ਕਿੱਦਾਂ ਰਹਿ ਕੇ ਆਈ ਹੋਈ ਆ ਉੱਥੇ, ਉਹਨਾਂ ਨੇ ਕਿੱਦਾਂ ਝੱਲਿਆ ਹੋਣਾ। ਸਾਡੇ ਤਾਂ ਰੋਟੀ ਦੀ ਨਹੀਂ ਸਮਝ ਆਉਂਦੀ ਇਹਨੂੰ, ਪਾਣੀ ਧਾਣੀ ਦੀ ਨਹੀਂ ਸਮਝ ਆਉਂਦੀ। ਯਾਰ ਹੁਣ ਕੀ ਕਰਾਂ ਇਹਦਾ ਮੈਂ? ਹੁਣ ਮੈਂ ਤਾਂ ਫਸ ਗਿਆ, ਜਨਾਨੀ ਦੀ ਸੁਣਾ ਕਿ ਹੁਣ ਮਾਤਾ ਦੀ ਸੁਣਾ। ਚਲੋ ਰੱਬ ਰਾਖਾ ਹੀ ਆ, ਦੇਖਦੇ ਆ ਮਸ਼ੀਨ ਲਵਾ ਕੇ ਕੀ ਬਣਦਾ।